ਪਰ ਇਹਦੇ ਨਾਲ ਇਹ ਵੱਡੀ ਚੁਣੌਤੀ ਪਾਣੀ ਵਾਲੇ ਮਸਲੇ ਦੀ ਵੀ ਖੜ੍ਹੀ ਹੋ ਗਈ ਹੈ। ਇੱਕ ਪਾਸੇ ਆਪਾਂ ਲਗਾਤਾਰ ਦਰਿਆਈ ਪਾਣੀ ਦੇ ਜ਼ਹਿਰੀ ਹੋਣ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ, ਪਰ ਅੱਜ ਮੈਂ ਗੱਲ ਕਰ ਰਿਹਾ ਧਰਤੀ ਹੇਠਲੇ ਪਾਣੀ ਦੇ ਹਵਾਲੇ ਨਾਲ। ਪੰਜਾਬ ਦੇ 138 ਬਲਾਕਾਂ ਦੇ ਵਿੱਚੋਂ 109 ਬਲਾਕਾਂ 'ਚ ਧਰਤੀ ਹੇਠਲਾ ਪਾਣੀ ਮੁੱਕਣ ਕਿਨਾਰੇ ਆ ਗਿਆ। ਵੈਸੇ ਤਾਂ ਸੋਸ਼ਲ ਮੀਡੀਆ ਤੇ ਸੱਚੀਆਂ ਝੂਠੀਆਂ ਕਈ ਚੱਲਦੀਆਂ ਕਿ ਇਸ ਪਿੰਡ 'ਚ ਪਾਣੀ ਮੁੱਕ ਗਿਆ, ਪਿੰਡ ਵਾਲੇ ਲੋਕ ਘਰ ਵੇਚ ਕੇ ਚਲੇ ਗਏ, ਬੋਰ ਮੁੱਕ ਗਿਆ। ਪਰ ਇਹ ਅੱਜ ਜੇ ਖਬਰਾਂ ਝੂਠੀਆਂ ਨੇ ਤਾਂ ਆਉਂਦੇ ਕੁਝ ਮਹੀਨਿਆਂ, ਕੁਝ ਸਾਲਾਂ ਤੱਕ ਇਹ ਖਬਰਾਂ ਸੱਚੀਆਂ ਵੀ ਹੋਣ ਵਾਲੀਆਂ ਨੇ, ਜਿਸ ਕਦਰ ਪੰਜਾਬ ਦੇ ਵਿੱਚ ਧਰਤੀ ਹੇਠਲਾ ਪਾਣੀ ਮੁੱਕਦਾ ਜਾ ਰਿਹਾ। 138 ਬਲਾਕਾਂ ਦੇ ਵਿੱਚੋਂ 109 ਬਲਾਕ ਪਾਣੀ ਆਖਰੀ ਪੜਾਵਾਂ ਤੇ ਕਹਿੰਦੇ ਮੁੱਕਣ ਕਿਨਾਰੇ ਆ। ਦੋ ਦੀ ਹਾਲਤ ਬਹੁਤ ਨਾਜ਼ੁਕ ਹੈ, ਪੰਜ ਕੁ ਬਲਾਕਾਂ 'ਚ ਹਾਲਤ ਥੋੜ੍ਹੀ ਨਾਜ਼ੁਕ ਹੈ, 22 ਬਲਾਕ ਨੇ ਜਿੱਥੇ ਥੋੜ੍ਹੀ ਠੀਕ ਹੈ ਤੇ 109 ਬਲਾਕ ਪਾਣੀ ਮੁੱਕਣ ਕਿਨਾਰੇ ਆ। ਸੋ ਇਹ ਇੰਜ 138 ਬਲਾਕਾਂ ਦੀ ਗੱਲ ਬਣਦੀ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਗਈਆਂ, ਜਾਂਦੀਆਂ ਰਹੀਆਂ, ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ, ਮੀਂਹ ਵਾਲੇ ਪਾਣੀ ਨੂੰ ਮੁੜ ਕੇ ਰੀਸਾਈਕਲਿੰਗ 'ਚ ਪਾਉਣ ਦੇ ਲਈ ਕੋਈ ਯੋਜਨਾ ਨਹੀਂ। ਬੜੇ ਦਾਅਵੇ ਵਾਅਦੇ ਕੀਤੇ ਜਾਂਦੇ ਆ ਕਿ ਜੀ ਕਿ ਟਿਊਬਵੈੱਲਾਂ ਵਾਲਾ ਜਿਹੜਾ ਪਾਣੀ ਨਿਕਲਦਾ ਜੀ, ਆ ਹਰੀ ਕ੍ਰਾਂਤੀ ਜਿਹੜੀ ਆ ਗਈ ਜੀ, ਝੋਨਾ ਜਿਹੜਾ ਆ ਗਿਆ ਜੀ, ਇਹਦੇ ਹਵਾਲੇ ਨਾਲ ਬਹੁਤ ਗੱਲਾਂ ਹੁੰਦੀਆਂ, ਪਰ ਬਦਲਵੀਂ ਫਸਲਾਂ ਦਾ ਹੱਲ, ਬਦਲਵੀਂ ਫਸਲਾਂ ਦਾ ਬਦਲ ਕੋਈ ਵੀ ਸਰਕਾਰ ਉਪਲਬਧ ਨਹੀਂ ਕਰਾ ਸਕੀ, ਜਦੋਂ ਕਿ ਖੇਤੀ ਸੂਬੇ ਦਾ ਵਿਸ਼ਾ ਹੈ। ਸੋ ਉਸ ਪਹਿਲੂ ਤੇ ਗੌਰ ਕਿਹਨੇ ਕਰਨਾ? ਕਿੱਥੇ ਗਈ ਖੇਤੀ ਪਾਲਿਸੀ, ਹੈ ਨਾ? ਕਿੱਥੇ ਗਈ ਮਤਲਬ ਮੂੰਗੀ ਵਾਲੀ ਫਸਲ ਤੇ ਪੂਰਾ ਭਾਅ, ਕਿੱਥੇ ਗਿਆ ਮੁਰਗੀਆਂ ਬੱਕਰੀਆਂ ਵਾਲਾ ਮੁਆਵਜ਼ਾ, ਹੈ ਨਾ? ਸਾਰੇ ਪਹਿਲੂ ਅੱਧ ਬਾਟੇ। ਉਹ ਗੰਨੇ ਵਾਲਾ ਮਸਲਾ ਵੱਖਰਾ ਖੜ੍ਹਾ, ਕਿਸਾਨੀ ਮਸਲੇ ਵੱਖਰੇ ਖੜ੍ਹੇ ਨੇ, ਮਜ਼ਦੂਰਾਂ ਦਾ ਮਸਲਾ ਵੱਖਰਾ ਖੜ੍ਹਾ ਹੈ, ਤੇ ਪਰ ਆਹ ਪਹਿਲੂ ਵੀ ਅਹਿਮ ਹੈ। ਹੁਣ ਇਹ 'ਚ ਅਕਸਰ ਇੱਕ ਸਵਾਲ ਆਉਂਦਾ ਕਿ ਭਾਈ ਟਿਊਬਵੈੱਲਾਂ ਦਾ ਪਾਣੀ ਹੈ ਜਿਹੜਾ, ਟਿਊਬਵੈੱਲ ਨੇ ਜੀ ਇਹ ਬੇਲੋੜਾ ਪਾਣੀ। ਮੈਂ ਕਹਿੰਦਾ ਬਿਲਕੁਲ ਚਲਾਉਂਦੇ ਨੇ ਕੁਝ ਲੋਕ, ਮਤਲਬ ਆਹ ਧਰਤੀ ਨੂੰ ਪਹਿਲਾਂ ਫੂਕ ਲੈਂਦੇ ਨੇ। ਅੱਗੇ ਕਣਕ ਦੇ ਨਾੜ ਨੂੰ ਅਸੀਂ ਅੱਗ ਲੱਗਦੀ ਕਦੇ ਨਹੀਂ ਦੇਖੀ। ਸੋ ਸਾਡੇ ਪਿੰਡਾਂ 'ਚ ਕਦੇ ਵੀ ਕਣਕ ਦੇ ਨਾੜ ਨੂੰ ਅੱਗ ਨਹੀਂ ਲੱਗਦੀ ਸੀ, ਪਰ ਹੁਣ ਆਹ ਵੀ ਰਿਵਾਜ ਆ ਗਿਆ। ਮਤਲਬ ਪਰਾਲੀ ਵਾਲੇ ਤੋਂ ਬਾਅਦ ਹੁਣ ਅਸੀਂ ਕਣਕ ਦੀ ਨਾੜ ਤੇ ਵੀ ਆ ਗਏ, ਤੇ ਫਿਰ ਅੱਗ ਲਾਉਣ ਤੋਂ ਬਾਅਦ ਇੱਕ ਨਵਾਂ ਰਿਵਾਜ ਆ ਗਿਆ ਕਿ ਹੁਣ ਧਰਤੀ ਠੰਡੀ ਕਰਨੀ ਹੈ ਜੀ, ਪਾਣੀ ਛੱਡ ਦਿਓ। ਤੇ ਹੁਣ ਜਿੱਥੇ ਜੇ ਝੋਨਾ ਵੀ ਨਹੀਂ ਲੱਗ ਰਿਹਾ, ਉੱਥੇ ਵੀ ਕਹਿੰਦੇ ਪਾਣੀ ਛੱਡਿਆ ਜਾ ਰਿਹਾ। ਇਹ ਕੁਝ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਜਾ ਰਹੀ। ਇਸ ਲਈ ਮੈਂ ਕਹਿੰਦਾ ਪਾਣੀ ਦੀ ਬਰਬਾਦੀ ਕੁਝ ਹੱਦ ਤੱਕ ਹੁੰਦੀ ਆ, ਪਰ ਜੇ ਤੁਸੀਂ ਇਹ ਕਹੋ ਕਿ ਖੇਤ ਵਾਲਾ ਹਰ ਟਿਊਬਵੈੱਲ ਇਸ ਕੰਮ ਲਈ ਚੱਲਦਾ, ਫਿਰ ਇਹ ਬਹੁਤ ਵੱਡੀ ਗਲਤੀ ਹੈ। ਜੇ ਖੇਤ ਵਾਲਾ ਟਿਊਬਵੈੱਲ ਪਾਣੀ ਕੱਢਦਾ ਤਾਂ ਅਨਾਜ ਪੈਦਾ ਹੁੰਦਾ, ਤਾਂ ਦੇਸ਼ ਦੇ ਭੜੋਲੇ ਭਰਦੇ ਆ, ਤੇ ਤਾਂ ਸਰਕਾਰ ਉਹ ਮੁਫਤ ਆਟਾ ਦਾਲ ਵੰਡਣ ਵਾਲੀਆਂ ਸਕੀਮਾਂ ਦੀਆਂ ਯੋਜਨਾਵਾਂ ਘੜ ਕੇ ਵੋਟਾਂ ਇਕੱਠੀਆਂ ਕਰਦੀ ਹੈ। ਸੋ ਇਸ ਲਈ ਮੋਟਰਾਂ ਜੇ ਚੱਲਦੀਆਂ ਨੇ ਤਾਂ ਉਹਨਾਂ ਚੋਂ ਖੇਤਾਂ 'ਚ ਖੇਤੀ ਹੁੰਦੀ ਹੈ, ਫਸਲ ਉੱਗਦੀ ਹੈ।
ਪਰ ਜਿਹੜੀਆਂ ਪੰਜਾਬ 'ਚ ਪਾਣੀ ਵੇਚਣ ਵਾਲੀਆਂ ਫੈਕਟਰੀਆਂ ਲੱਗੀਆਂ, ਪੰਜਾਬ 'ਚ Coca Cola, cold drink, full drink, ਆਹ ਜਿਹੜੀਆਂ ਕੰਪਨੀਆਂ ਦੀਆਂ ਫੈਕਟਰੀਆਂ ਲੱਗੀਆਂ, ਇਹ ਕਿੰਨਾ ਪਾਣੀ ਬਰਬਾਦ ਕਰਦੀਆਂ, ਕਦੇ ਹਿਸਾਬ ਲਾਇਆ ਕਿਸੇ ਨੇ? ਸਭ ਤੋਂ ਵੱਧ ਬਰਬਾਦੀ ਕੋਲਡ ਡਰਿੰਕ ਦੀਆਂ ਕੰਪਨੀਆਂ 'ਚ ਪਾਣੀ ਦੀ ਹੁੰਦੀ ਹੈ। ਧਰਤੀ ਹੇਠਲਾ ਪਾਣੀ ਸਾਡਾ ਹੀ ਕੱਢ ਕੇ ਉਹਨੂੰ ਜੀ ਆਹ ਮਿਨਰਲ ਵਾਟਰ ਬਣਾਤਾ, ਫਲਾਣਾ ਵਾਟਰ ਬਣਾਤਾ, ਬੋਤਲਾਂ 'ਚ ਪਾ ਕੇ ਸਾਨੂੰ ਇਹ ਵੇਚੀ ਜਾਂਦੇ ਨੇ ਤੇ ਸਾਡਾ ਪਾਣੀ ਮੁਕਾਉਂਦੇ ਨੇ। ਉਹਦੇ ਪਰ ਕਦੇ ਗੌਰ ਨਹੀਂ ਹੁੰਦੀ। ਸਰਕਾਰਾਂ ਨੇ ਜਿਹੜਾ ਕੰਮ ਕਰਨਾ ਸੀ ਰੀਚਾਰਜਿੰਗ ਦਾ, ਉਹ ਕੰਮ ਨਹੀਂ ਕੀਤਾ। ਟੋਬੇ ਛੱਪੜ ਅਸੀਂ ਪਿੰਡ ਵਾਲਿਆਂ ਨੇ ਪੂਰ ਲਏ, ਜਗ੍ਹਾ ਹੀ ਨਹੀਂ ਛੱਡੀ। ਸੋ ਕਿਤੇ ਨਾ ਕਿਤੇ ਕਿੰਨੇ ਪਹਿਲੂਆਂ ਤੇ ਗੱਲ ਕਰਨੀ ਬਣਦੀ ਆ। ਬਦਲਵੀਂ ਫਸਲ, ਜੇ ਪਾਣੀ ਬਚਾਉਣ ਵਾਲਾ ਪਹਿਲੂ ਹੈ ਧਰਤੀ ਹੇਠਲਾ, ਤਾਂ ਬਦਲਵੀਂ ਫਸਲ ਵਾਲਾ, ਫਿਰ ਹੈ ਨਹਿਰੀ ਸਿਸਟਮ ਨੂੰ ਦਰੁਸਤ ਕਰਨ ਵਾਲਾ ਅਜੇ ਤੱਕ ਨਹੀਂ ਹੋਇਆ। ਆਪਾਂ ਲਗਾਤਾਰ ਗੱਲ ਕਰਦੇ ਰਹੇ, ਕਿਹਾ ਤਾਂ ਜਾ ਰਿਹਾ ਕਿ ਆਖਰੀ ਖੇਤ ਤੱਕ ਨਹਿਰ ਵਾਲਾ ਪਾਣੀ ਪਹੁੰਚਾਤਾ, ਪਰ ਜਿੱਥੋਂ ਜੇ ਆਪਾਂ ਰੋਪੜ ਵਾਲੇ ਪਾਸਿਓਂ ਹੀ ਲਾ ਲਈਏ ਕਿ ਨੰਗਲ ਤੋਂ ਹੀ ਲਾ ਲਈਏ, ਤੇ ਨਹਿਰਾਂ ਨਿਕਲਦੀਆਂ ਉਹਦੇ ਆਲੇ ਦੁਆਲੇ ਜਿੱਥੇ ਜਿੱਥੇ ਨਹਿਰ ਲੰਘਦੀ ਆ, ਉਹਤੋਂ ਬਾਅਦ ਜਿੱਥੇ ਜਿੱਥੋਂ ਸੂਏ ਲੰਘਦੇ ਨੇ, ਕਿੰਨੇ ਕੁ ਉਹਨਾਂ ਦੇ ਆਲੇ ਦੁਆਲੇ ਖੇਤ ਸਿੰਜਤੇ ਜੀ ਅਸੀਂ। ਸੋ ਇਸ ਲਈ ਨਹਿਰੀ ਸਿਸਟਮ ਨੂੰ ਦਰੁਸਤ ਕਰਨ ਦੀ ਲੋੜ ਆ। ਫਿਰ ਸਾਡਾ ਸ਼ਹਿਰਾਂ ਦੇ ਵਿੱਚ ਜਿਹੜਾ ਪਾਣੀ ਕੱਢਦੀਆਂ ਨੇ ਮੋਟਰਾਂ, ਜੇ ਮਤਲਬ ਉਹਦੇ ਉੱਪਰ ਕੋਠਾ ਪਾ ਲਿਆ ਤਾਂ ਮਤਲਬ ਮੋਟਰ ਗਿਣੋਗੇ ਨਹੀਂ? ਸ਼ਹਿਰੀ ਲੋਕ ਪਾਣੀ ਬਰਬਾਦ ਨਹੀਂ ਕਰਦੇ? ਉਹ ਹਰੇਕ ਦੇ ਘਰ 'ਚ ਆਰਓ ਤੁਹਾਡੇ, ਤੇ ਤੁਹਾਡੇ ਹਰ ਘਰ ਦੇ ਵਿੱਚ ਜਿਹੜਾ ਆਰਓ ਲੱਗਿਆ, ਉਹ ਪਾਣੀ ਬਰਬਾਦ ਨਹੀਂ ਕਰਦਾ? ਬੇਮਤਲਬ ਚੱਲੀ ਜਾਣਾ ਉਹਨੇ, ਗਲਾਸੀ ਭਰੀ ਨਹੀਂ ਤੇ ਜਿਹਦੇ ਪਾਣੀ ਫੇਰ ਫਾਲਤੂ ਬਾਹਰ, ਉਹ ਪਾਣੀ ਬਰਬਾਦੀ ਨਹੀਂ? ਬੂੰਦ ਬੂੰਦ ਹੈ ਨਾ, ਸਵਾਲ ਤਾਂ ਉੱਥੇ ਹੀ ਖੜਾ। ਸੋ ਇਸ ਲਈ ਉਹ ਸਿਸਟਮ ਤੇ ਵੀ ਹੈਗਾ। ਫਿਰ ਟੋਬੇ ਛੱਪੜਾਂ ਵਾਲੇ ਮਾਮਲੇ ਸਾਨੂੰ ਰੀਚਾਰਜਿੰਗ ਵਾਲੇ ਪਾਸੇ ਆਉਣ ਦੀ ਲੋੜ ਹੈ, ਪਰ ਅਸੀਂ ਉੱਪਰ ਨਹੀਂ ਆ ਰਹੇ। ਅੱਜ ਦੀ ਤਰੀਕ 'ਚ ਪੰਜਾਬ ਦੇ ਅੰਦਰ ਕਰੀਬ ਕਰੀਬ 15 ਲੱਖ ਟਿਊਬਵੈੱਲ ਕੰਮ ਕਰ ਰਹੇ ਨੇ। 1980 'ਚ 6 ਲੱਖ ਦੇ ਕਰੀਬ ਇਹ ਟਿਊਬਵੈੱਲ ਸੀਗੇ। ਮਤਲਬ ਇੱਥੋਂ ਅੰਦਾਜ਼ਾ ਲਾਓ ਕਿ 1980 'ਚ 6 ਲੱਖ ਟਿਊਬਵੈੱਲ ਸੀ, ਜਿਹੜਾ ਅੱਜ ਦੀ ਤਰੀਕ 'ਚ ਆ ਕੇ 15 ਲੱਖ ਤੱਕ ਕਰੀਬ ਪਹੁੰਚ ਗਿਆ। 14 ਲੱਖ ਦੇ ਗੇੜ ਦੇ ਵਿੱਚ ਟਿਊਬਵੈੱਲ ਨੇ ਜਿਹੜੇ ਖੇਤੀ ਟਿਊਬਵੈੱਲ ਨੇ, ਜਿਹੜੇ ਖੇਤੀਬਾੜੀ ਲਈ ਵਰਤੇ ਜਾਂਦੇ ਨੇ, ਤੇ ਬਾਕੀ ਲੱਖ ਦੇ ਕਰੀਬ ਟਿਊਬਵੈੱਲ ਉਹ ਹੈ ਜਿਹੜਾ ਮਤਲਬ ਸ਼ਹਿਰਾਂ ਦੇ ਵਿੱਚ ਨਗਰ ਨਿਗਮ, ਨਗਰ ਕੌਂਸਲ ਵਾਲਾ ਜੇ ਉਹ ਪਾਣੀ ਕੱਢਦੇ ਨੇ। ਤੇ ਉਹ ਤੋਂ ਇਲਾਵਾ ਜਿਹੜਾ ਉਦਯੋਗਿਕ ਪਾਣੀ ਬਰਬਾਦੀ ਹੈ, ਉਹ ਪੁੱਛੋ ਨਾ, ਗੱਡੀਆਂ ਧੋਣ ਵਾਲੇ, ਇਹ ਆਪਣੇ ਆਪ ਸਵਾਲ ਨੇ। ਸੋ ਇਹ ਸਾਰੇ ਪਹਿਲੂਆਂ ਦਾ ਫਿਕਰ ਹੈ।